ਉਹ ਸਦੀਆਂ ਤੋਂ ਸੱਚ ਰੁਲਦਾ ਆਇਆ, ਝੂਠ ਨੇ ਖੱਟਣੀ ਖੱਟੀ। ਸੱਚ ਦੀ ਜਿੱਤ ਅਖੀਰੀ ਹੋਣੀ, ਝੂਠ ਪੜਾਈ ਪੱਟੀ। ਹੁਣ ਤੱਕ ਸੱਚ ਹੈ ਛੜੀ, ਹੁਣ ਤੱਕ ਸੱਚ ਹੈ ਸੂਲੀ ਚੜਿਆ, ਝੂਠ ਨੇ ਕੁਰਸੀ ਮੱਲੀ। ਸੱਚ ਦੇ ਨਾਲ ਹੈ ਕੋਈ ਖੜਿਆ, ਝੂਠ ਨੇ ਦੁਨੀਆ ਮੱਲੀ। ਉਹ ਸੱਚ ਰਾਤ ਨੂੰ ਭੁੱਖਾ ਰਹਿ ਜਾਏ, ਝੂਠ ਹੈ ਰੱਜ ਕੇ ਪੈਂਦਾ। ਝੂਠ ਕਦੇ ਨਾ ਰੱਬ ਧਿਆਇਆ, ਸੱਚ ਭਗਤ ਬਣ ਬਹਿੰਦਾ। ਉਹ ਝੂਠ ਦਾ ਇੱਥੇ ਸਵਰਗ ਹੈ ਲੋਕੋ, ਸੱਚ ਨਰਕ ਵਿੱਚ ਜੀਵੇ। ਸੱਚ ਤਾਂ ਇੱਥੇ ਪਲ ਪਲ ਮਰਦਾ, ਝੂਠ ਖੁਸ਼ੀ ਵਿੱਚ ਥੀਵੇ। ਉਹ ਰੱਬ ਦਾ ਘਰ ਵੀ ਲੁੱਟ ਕੇ ਖਾ ਗਿਆ, ਝੂਠ ਦੀ ਐ ਪ੍ਰਧਾਨੀ। ਸੱਚ ਦਿਨੋਂ ਦਿਨ ਘਟਦਾ ਜਾਂਦਾ, ਵਧੇ ਫੁੱਲੇ ਬੇਈਮਾਨੀ। ਉਹ ਅਸੀਂ ਝੂਠ ਦੇ ਪਿੱਛੇ ਲੱਗ ਗਏ, ਸੱਚ ਦਾ ਫੜਿਆ ਪੱਲਾ। ਝੂਠ ਸਾਰੇ ਨੇ ਏਕਾ ਕਰ ਲਿਆ, ਸੱਚ ਦੁਨੀਆ ਵਿੱਚ ਕੱਲਾ। ਉਹ ਝੂਠ ਬੜਾ ਸ਼ੈਤਾਨ ਬਈ ਲੋਕੋ, ਅੱਜ ਸਮਝ ਵਿੱਚ ਆਇਆ। ਸ਼ਮਸ਼ੇਰ ਮੱਲ੍ਹੀ ਫੂਲ ਵਾਲੇ ਨੇ ਲਿਖ ਕੇ ਸੱਚ ਸੁਣਾਇਆ। ਸ਼ਮਸ਼ੇਰ ਮੱਲ੍ਹੀ ਫਿਰ ਫੂਲ ਵਾਲੇ ਨੇ ਲਿਖ ਕੇ ਸੱਚ ਸੁਣਾਇਆ।